jalandhar ਦੇ ਵਿੱਚ ਕਾਲੇ ਰੰਗ ਦੀ ਥਾਰ ਨੇ ਅਜਿਹਾ ਕਹਿਰ ਮਚਾ ਦਿੱਤਾ ਹੈ ਕਿ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ। ਹਾਦਸਾ ਇੰਨਾ ਜ਼ਿਆਦਾ ਭਿਆਨਕ ਸੀ ਕਿ ਥਾਰ ਗੱਡੀ ਦੇ ਸਾਰੇ ਏਅਰ ਬੈਗ ਵੀ ਖੁੱਲ੍ਹ ਗਏ ਅਤੇ ਇਸ ਵਿੱਚ ਸਵਾਰ ਚਾਲਕ ਜ਼ਖਮੀ ਹੋ ਗਿਆ, ਜਿਸ ਦਾ ਕਿ ਸੀਸੀਟੀਵੀ ਵੀਡੀਓ ਸਾਹਮਣੇ ਆਇਆ। ਸਭ ਤੋਂ ਪਹਿਲਾਂ ਨਜ਼ਰਾਂ ਤਸਵੀਰਾਂ ਤੇ ਮਾਰਦੇ ਹਾਂ। ਮਾਮਲਾ jalandhar ਬਸਤੀ ਬਾਬਾ ਖੇਲ ਸਥਿਤ ਡਰੋਨਾ ਗਾਰਡਨ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਕਾਲੇ ਰੰਗ ਦੀ ਥਾਰ ਬੇਕਾਬੂ ਹੋ ਕੇ ਇੱਕ ਦੁਕਾਨ ਦੇ ਵਿੱਚ ਜਾ ਵੜਦੀ ਹੈ। ਦੱਸਿਆ ਜਾ ਰਿਹਾ ਹੈ ਕਿ ਕਾਰ ਚਾਲਕ ਨੇ ਨਸ਼ਾ ਕੀਤਾ ਹੋਇਆ ਸੀ, ਕਿਉਂਕਿ ਉਸ ਦੀ ਥਾਰ ਦੇ ਵਿੱਚੋਂ ਡਰਿੰਕ ਦੀਆਂ ਬੋਤਲਾਂ ਵੀ ਨਜ਼ਰ ਆਈਆਂ। ਇਸ ਦੌਰਾਨ ਦੁਕਾਨ ਦੇ ਮਾਲਕ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਉਸ ਦੀ ਦੁਕਾਨ ਦਾ ਚਾਰ ਤੋਂ ਪੰਜ ਲੱਖ ਦਾ ਨੁਕਸਾਨ ਹੋ ਗਿਆ। ਗੱਡੀ ਦੇ ਮਾਲਕ ਆਏ, ਆਪਣੀ ਥਾਰ ਕਾਰ ਨੂੰ ਦੇਖਦੇ ਰਹੇ, ਪਰ ਉਸ ਦਾ ਜੋ ਨੁਕਸਾਨ ਹੋਇਆ ਉਸ ਬਾਰੇ ਕੋਈ ਵੀ ਗੱਲਬਾਤ ਨਹੀਂ ਕੀਤੀ।
ਕੀ ਮਾਮਲਾ ਕੀ ਆ ਸਾਰਾ ਦੱਸਿਓ ਮਾੜਾ ਜੀ।
ਸਵੇਰੇ ਸੱਤ ਕੁ ਵਜੇ ਤੋਂ ਦਸ ਮਿੰਟ ਘੱਟ ਸੀ, ਸਾਹਮਣੇ ਸਰਦਾਰ ਉਹਨਾਂ ਨੇ ਮੈਨੂੰ ਫੋਨ ਕੀਤਾ, ਕਹਿੰਦੇ ਤੁਹਾਡੀ ਦੁਕਾਨ ਟੁੱਟ ਗਈ ਹੈ, ਸਾਹਮਣੇ ਕਾਰ ਵੱਜੀ ਥਾਰ, ਉਹ ਪਿੱਛੇ ਬਹੁਤ ਜ਼ਿਆਦਾ ਤੇਜ਼ ਆ ਰਹੀ ਸੀਗੀ, ਅਨਬੈਲੈਂਸ ਹੋਈ, ਕੋਈ ਬੰਦਾ ਵੀ ਬਚਿਆ, ਉਹਦੇ ਕੋਲੋਂ ਕੁਛ ਇੰਚ ਦੇ ਕੋਲੋਂ ਨਿਕਲ ਕੇ ਚਲੇ ਗਈ ਕਾਰ।
ਜੀ। ਜੀ। ਹੂੰ ਹੂੰ ਹੂੰ
ਤੇ ਉਹ ਇੰਨੀ ਜ਼ੋਰ ਦੀ ਸਟਕ ਕੀਤੀ ਕਿ ਹਾਲੇ ਅੱਧੇ ਦੇ ਅੱਧੇ ਕਿਲੋਮੀਟਰ ਦੇ ਲੋਕਾਂ ਨੂੰ ਕਾਫੀ ਨੂੰ ਪਤਾ ਲੱਗਾ ਕਿ ਕੋਈ ਧਮਾਕਾ ਹੋਇਆ।
ਹੂੰ
ਜਦੋਂ ਮੈਂ ਮੌਕੇ ਤੇ ਆਇਆ, ਦੇਖਿਆ ਤੇ ਦੋ ਮੁੰਡੇ ਅੰਦਰ, ਇੱਕ ਸੋਲਾਂ ਤੋਂ ਅਠਾਰਾਂ ਸਾਲ ਦਾ, ਇੱਕ ਤੋਂ ਬਾਈ ਤੋਂ ਚੌਵੀ ਸਾਲ ਦਾ ਜਾਂ ਵੀਹ ਤੋਂ ਬਾਈ ਸਾਲ ਦਾ ਅਪਰੋਕਸੀਮੇਟਲੀ, ਠੀਕ ਹੈ ਨਾ ਜੀ।
ਜੀ।
ਤੇ ਉਹ ਇੱਕ ਮੁੰਡਾ ਜਿਹੜਾ ਡਰਾਈਵਿੰਗ ਕਰ ਰਿਹਾ ਸੀਗਾ, ਉਹ ਨਸ਼ੇ ਦੀ ਧੁੰਦ ਦੇ ਵਿੱਚ ਪੂਰਾ ਲੱ- ਲੱਟੂ ਹੋਇਆ ਹੋਇਆ ਸੀ, ਉਹਨੂੰ ਕੋਈ ਸੁੱਧ ਬੁੱਧ ਨਹੀਂ ਸੀ, ਸੱਟਾਂ ਲੱਗੀਆਂ।
ਜੀ। ਹੂੰ
ਆਪਣਾ ਬੰਦਾ ਨਾਲ ਭੇਜ ਕੇ ਉਹਨੂੰ ਮੈਂ ਪੱਟੀ ਕਰਵਾਈ, ਜਾਂ ਇਹਨੂੰ ਪੱਟੀਆਂ ਕਰਵਾ ਕੇ ਆ, ਪੱਟੀ ਕਰਵਾ ਕੇ ਉਹਨੂੰ ਮੈਂ ਇੱਥੇ ਲਿਆਂਦਾ, ਬਿਠਾਇਆ।
ਹੂੰ ਜੀ।
ਉਸ ਤੋਂ ਬਾਅਦ ਉਹਨੇ ਓਨਰ ਆਏ ਘੰਟੇ ਡੇਢ ਘੰਟੇ ਬਾਅਦ ਕਪੂਰਥਲਿਓਂ।
ਜੀ। ਜੀ।
ਜਦੋਂ ਉਹਨਾਂ ਦੇ ਓਨਰ ਆਏ ਤੇ ਉਹਨਾਂ ਨੇ ਸਾਨੂੰ ਨਹੀਂ ਪੁੱਛਿਆ ਕਿ ਤੁਹਾਡੀ ਦੁਕਾਨ ਦਾ ਨੁਕਸਾਨ ਹੋ ਗਿਆ, ਉਹਨਾਂ ਨੇ ਸਾਡੇ ਨਾਲ ਕੋਈ ਸਿੰਪਥੀ ਪੇਸ਼ ਨਹੀਂ ਕੀਤੀ, ਉਲਟਾ ਆਪਣੀ ਗੱਡੀ ਦੇਖਦੇ ਰਹੇ ਕਿ ਸਾਡੀ ਗੱਡੀ ਨੁਕਸਾਨ ਹੋ ਗਿਆ, ਸ਼ੋਰੂਮ 'ਚ ਜਾਊਗੀ, ਇੱਕ ਮਹੀਨਾ ਲੱਗ ਜਾਣਾ। ਉਹਨਾਂ ਨੇ ਮੇਰੇ ਨਾਲ ਕੋਈ ਵੀ ਇੱਕ ਵਰਡ ਵੀ ਸਿੰਪਥੀ ਦਾ ਪੇਸ਼ ਨਹੀਂ ਕੀਤਾ, ਜਦ ਕਿ ਉਹਨਾਂ ਦੀ ਗਲਤੀ ਨਾਲ ਗੱਡੀ ਵੱਜੀ, ਉਹਨਾਂ ਦੇ ਮੁੰਡਿਆਂ ਨੇ ਸ਼ਰਾਬ ਪੀਤੀ, ਨਸ਼ਾ ਕੀਤਾ, ਉਹਨਾਂ ਨੂੰ ਪੱਟੀਆਂ ਵੀ ਕਰਾਈਆਂ, ਸਾਡੇ ਨਾਲ ਉਹਨਾਂ ਨੇ ਕੋਈ ਸਿੰਪਥੀ ਦੀ ਗੱਲ ਗੱਲ ਨਹੀਂ ਕੀਤੀ।
ਉੱਤੇ ਤੁਹਾਡਾ ਨੁਕਸਾਨ ਕਿੰਨਾ ਕੁ ਹੋ ਗਿਆ ਭਾਜੀ?
ਭਾਜੀ ਮੇਰਾ ਨੁਕਸਾਨ ਘੱਟੋ ਘੱਟ ਚਾਰ ਕੁ ਲੱਖ ਦਾ, ਚਾਰ ਸਾਢੇ ਚਾਰ ਲੱਖ ਦਾ ਨੁਕਸਾਨ ਹੋ ਗਿਆ। ਬਾਕੀ ਮੇਰੀ ਹਰਾਸਮੈਂਟ ਦਾ ਕੰਮ ਕਰਦੇ ਦਿਨ ਹੈ, ਦਿਨ ਤਿਉਹਾਰਾਂ ਦੇ ਦਿਨ ਹੈ।
ਜੀ।
ਪਹਿਲਾਂ ਸ਼ਰਾਧਾਂ ਦੇ ਦਿਨ ਗਏ, ਹੁਣ ਦਿਨ ਤਿਉਹਾਰ ਦੇ ਦਿਨ ਆ ਗਏ ਭਾਜੀ, ਦਸ ਬਾਰਾਂ ਦਿਨ ਪੰਦਰਾਂ ਦਿਨ ਦੁਕਾਨ ਰੈਡੀ ਨਹੀਂ ਹੋਣੀ।
ਜੀ।
ਮੈਂ ਸਗੋਂ ਠੇਕੇ ਉੱਥੇ ਥਾਣੇ ਦੇ ਥਾ- ਥਾਣਾ ਆਫਿਸ ਵੀ ਕਹਿ ਕੇ ਆਇਆ, ਮੈਂ ਕਿਹਾ ਮੇਰੀ ਦੁਕਾਨ ਇਹ ਸਮਝਦੇ ਜਿੱਦਾਂ ਕੁਝ ਨੁਕਸਾਨ ਹੀ ਨਹੀਂ ਹੋਇਆ।
ਹੂੰ
ਮੈਂ ਕਿਹਾ ਮੇਰਾ ਕੋਈ ਖੋਖਾ ਥੋੜੇ ਸ਼ੋਰੂਮ ਹੈ, ਚੱਕਣਾ ਚੱਕਣਾ ਚੂਰ ਕਰ ਦਿੱਤਾ।
ਕਿਹੜਾ ਥਾਣਾ ਕਿਹੜਾ ਥਾ- ਥਾਣਾ ਕਿਹੜਾ ਪੈਂਦਾ ਜੀ?
ਬਸਤੀ ਬਾਵਾ ਖੇਲ ਭਾਜੀ।
ਸ਼ਿਕਾਇਤ ਕਰਦੇ ਸੀ ਪੁਲਿਸ ਨੂੰ ਭਾਜੀ?
ਹਾਂ, ਪੁਲਿਸ ਨੂੰ ਸ਼ਿਕਾਇਤ, ਕਹਿੰਦੇ ਪਹਿਲਾਂ ਆਪਣਾ ਰਾਜੀਨਾਮਾ ਕਰ ਲਓ ਜੇ ਹੁੰਦਾ ਤਾਂ, ਜੇ ਨਹੀਂ ਰਾਜੀਨਾਮਾ ਹੁੰਦਾ ਫਿਰ ਅਸੀਂ ਬੈਠੇ ਹਾਂ, ਫਿਰ ਅਸੀਂ ਗੱਡੀ ਚੁੱਕ ਲਿਆਵਾਂਗੇ।
ਹੂੰ ਹੂੰ
ਬੈਟਰ ਹੈ ਕਿ ਤੁਹਾਡਾ ਰਾਜੀਨਾਮਾ ਹੋ ਜਾਣ ਕਿ ਜਿਹੜਾ ਖਰਚਾ ਤੁਹਾਨੂੰ ਦਿੰਦੇ ਤੇ ਦੇਖ ਲਓ।
ਹੂੰ ਪਰ ਤੁਸੀਂ ਤਾਂ ਕਹਿੰਦੇ ਤੁਹਾਡੇ ਨਾਲ ਗੱਲਬਾਤ ਹੀ ਨਹੀਂ ਕੀਤੀ ਉਹਨਾਂ ਨੇ ਫਿਰ ਕਿਤੇ
ਉਹਨਾਂ ਨੇ ਤਰੀਕੇ ਨਾਲ ਗੱਲ ਹੀ ਨਹੀਂ ਕੀਤੀ ਭਾਜੀ, ਹਲੇ ਕੋਈ ਵੀ ਹਲੇ ਗੱਲਬਾਤ ਕਰਨ ਨੂੰ ਸਾਡੇ ਨਾਲ ਤਿਆਰ ਹੀ ਨਹੀਂ ਹੋਏ।
ਤਾਂ ਪੁਲਿਸ ਪੁਲਿਸ ਵੱਲੋਂ ਵੀ ਨਹੀਂ ਕੋਈ ਕਾਰਵਾਈ ਕੀਤੀ ਗਈ ਹਾਲੇ ਤੱਕ?
ਨਹੀਂ, ਪੁਲਿਸ ਵੱਲੋਂ ਕਾਰਵਾਈ ਹੋਈ ਹੈ, ਜਿਹੜੀ ਉਹ ਪੁਲਿਸ ਵਾਲੀ ਗੱਡੀ ਲੰਘਦੀ ਇੱਥੇ ਪੀਸੀਆਰ ਦੀ, ਉਹਨਾਂ ਨੇ ਵੀ ਕਾਰਵਾਈ ਕੀਤੀ, ਉਹਨਾਂ ਨੇ ਵੀ ਪੁੱਛਗਿੱਛ ਕੀਤੀ।
ਜੀ। ਜੀ।
ਉਸ ਤੋਂ ਬਾਅਦ ਥਾਣਾ ਇੰਚਾਰਜ ਵੀ ਆਏ, ਉਹਨਾਂ ਨੇ ਸਾਰੀ ਰਿਪੋਰਟ ਲਿਖੀ ਉਹਨਾਂ ਵੱਲੋਂ।
ਉੱਤੇ ਕੀ ਕੀ ਦੇਖਦੇ ਜੇ ਦਿਨ ਦਾ ਸਮਾਂ ਹੁੰਦਾ ਵਾ ਫਿਰ ਫਿਰ ਤਾਂ?
ਭਾਜੀ, ਜੇ ਦਿਨ ਦਾ ਸਮਾਂ ਹੁੰਦਾ, ਅੰਦਰ ਘੱਟੋ ਘੱਟ ਚਾਰ ਕਾਰੀਗਰ, ਮੇਰੇ ਕੋਲ ਤਿੰਨ ਚਾਰ ਕਾਰੀਗਰ ਬੈਠੇ ਹੁੰਦੇ ਆ, ਮੈਂ ਤੇ ਮੇਰਾ ਬੇਟਾ ਬੈਠੇ ਹੁੰਦੇ ਆ।
ਜੀ।
ਉਹ ਜਿਸ ਤਰ੍ਹਾਂ ਡੈਮੇਜ ਹੋਈ ਗੱਡੀ, ਤੁਸੀਂ ਸ਼ਟਰ ਦੇਖੋ, ਐਡਾ ਭਾਰਾ ਵਾ, ਤੀਹ ਪੈਂਤੀ ਸਾਲ ਪੁਰਾਣਾ।
ਹੂੰ। ਹੂੰ।
ਜਿੱਦਾਂ ਗੱਡੀ ਹਿੱਟ ਹੋਈ ਆ, ਮੈਂ ਕਹਿੰਦਾ ਗੱਡੀ ਤਿੰਨ ਫੁੱਟ ਅੰਦਰ ਚਲੇ ਗਈ।
ਹੂੰ।
ਉਹਦੀ ਨੰਬਰ ਪਲੇਟ ਵੀ ਅੰਦਰ ਪਈ ਹੈ ਗੱਡੀ ਦੇ ਅੰਦਰ, ਦੁਕਾਨ ਦੇ ਅੰਦਰ ਨੰਬਰ ਪਲੇਟ ਪਈ ਭਾਜੀ।
ਹੂੰ।
ਆ ਕੇ ਗੱਡੀ ਜਦੋਂ ਵੱਜੀ ਦੇਖੀ ਹੈ ਜੀ, ਵਿੱਚ ਵਿੱਚ ਉਹਨੂੰ ਬਾਹਰ ਕੱਢਿਆ।
ਜੀ।
ਉਹਨੂੰ ਕਿਹਾ ਵੀ ਉੱਤਰ ਬਾਹਰ, ਉਹ ਆਕੜ ਪਿਆ ਪਹਿਲੇ।
ਹੂੰ।
ਉਹਨਾਂ ਨੂੰ ਫਿਰ ਪੁਲਿਸ ਵਾਲੇ ਫੋਨ ਕੀਤਾ, ਫੋਨ ਪੁਲਿਸ ਵਾਲੇ ਆਏ ਆ ਤੇ ਫਿਰ ਇਹਨੂੰ ਕੱਢੇ ਬਾਹਰ।
ਕਰੀਬ ਕਿੰਨੇ ਕੁ ਵਜੇ ਦਾ ਟਾਈਮ ਸੀ ਸਾਰੀ ਘਟਨਾ ਹੋਈ ਜਦੋਂ ਇਹ?
ਸਾਢੇ ਕੁ ਛੇ ਵਜੇ ਦਾ।
ਅੱਜ ਸਵੇਰੇ ਸਾਢੇ ਛੇ ਵਜੇ ਦਾ ਟਾਈਮ ਸੀ। ਕਿੰਨੇ ਜਾਣੇ ਸੀ ਗੱਡੀ ਵਿੱਚ?
ਦੋ ਜਣੇ।
ਕੀ ਡਰਿੰਕ ਵਗੈਰਾ ਕੀਤੀ ਇਹਨਾਂ ਨੇ ਕੁਛ?
ਲੱਗਦੀ ਆ।
ਓਕੇ, ਤੇ ਤੁਸੀਂ ਆ ਕੇ ਗੱਲਬਾਤ ਕੀਤੀ, ਤੁਹਾਨੂੰ ਬੋਲ- ਬੋਲਣ ਲੱਗ ਪਏ ਕੀ ਹੋਇਆ?
ਮੈਨੂੰ ਵੀ ਬੋਲਣ ਲੱਗ ਪਿਆ ਵੀ।
ਠੀਕ ਹੈ ਜੀ। ਇਹ ਕਿਹੜੀ ਜਗ੍ਹਾ ਪੈਂਦੀ ਦੁਕਾਨ, ਕਿਹੜੇ ਕਿਹੜਾ ਏਰੀਆ ਹੈ?
ਬਾਬਾ ਖੇਲ।
ਅਰੇ ਥਾਣੇ ਸ਼ਿਕਾਇਤ ਕਰਤੀ ਇਹਨਾਂ ਨੇ ਜੀ?
ਹਾਂ, ਰਿਪੋਰਟ ਬਸਤੀ ਬਾਬਾ ਖੇਲ ਦਾ।
ਥਾਣਾ ਕਿਹੜਾ ਪੈਂਦਾ ਜੀ? ਠੀਕ ਹੈ ਭਾਜੀ।
ਸੋ ਦੱਸ ਦਈਏ ਕਿ ਹੁਣ ਦੁਕਾਨਦਾਰ ਦੇ ਵੱਲੋਂ ਇਨਸਾਫ ਮੰਗਿਆ ਜਾ ਰਿਹਾ ਕਿ ਜੋ ਉਸ ਦਾ ਨੁਕਸਾਨ ਹੋਇਆ ਉਸ ਦੀ ਭਰਪਾਈ ਕੀਤੀ ਜਾਵੇ। ਤਾਂ ਦੇਖਣਾ ਹੋਵੇਗਾ ਕਿ ਪੁਲਿਸ ਵੱਲੋਂ ਇਸ ਵਿਅਕਤੀ ਨੂੰ ਕੀ ਇਨਸਾਫ ਦਿਵਾਇਆ ਜਾਂਦਾ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।